Beer ਦੇ ਨਾਲ ਭਰਿਆ Truck ਸੜਕ ਤੇ ਪਏ ਟੋਏ ਦੇ ਵਿੱਚ ਜਾ ਕੇ ਡਿੱਗ ਗਿਆ। ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ, ਬੋਤਲਾਂ ਵੀ ਟੁੱਟ ਭੱਜ ਗਈਆਂ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਾਫੀ ਮੀਂਹ ਪਿਆ ਹੋਇਆ, ਮੀਂਹ ਜਿਹੜਾ ਮੁਸੀਬਤ ਬਣਿਆ ਹੋਇਆ, ਤਾਂ ਸੜਕ ਦੇ ਵਿੱਚ ਟੋਆ ਪਿਆ ਹੋਇਆ ਸੀ ਤਾਂ Beer ਦੇ ਨਾਲ ਭਰਿਆ Truck ਉਸੇ ਦੇ ਵਿੱਚ ਆ ਕੇ ਪਲਟ ਗਿਆ। ਸੋ ਲੋਕ ਵੀ ਹੈਰਾਨ ਹੋ ਕੇ, ਹਾਲਾਂਕਿ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਪਰ ਮੀਂਹ ਨੇ ਤਬਾਹੀ ਮਚਾਈ ਹੋਈ ਹੈ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਸੜਕ ਦਾ ਇੱਕ ਹਿੱਸਾ Truck ਦੇ ਕਾਰਨ ਜਿਹੜਾ ਆ ਟੁੱਟ ਚੁੱਕਾ ਹੈ। ਤਾਂ ਡਰਾਈਵਰ ਦੇ ਵੱਲੋਂ ਕਿਹਾ ਗਿਆ ਕਿ Truck Beer ਦੀਆਂ ਬੋਤਲਾਂ ਦੇ ਨਾਲ ਭਰਿਆ ਹੋਇਆ ਸੀ ਤਾਂ ਗੋਦਾਮ ਚ ਆ ਰਿਹਾ ਸੀ, ਸੜਕ ਪੂਰੀ ਤਰ੍ਹਾਂ ਸੁੱਕੀ ਸੀ, ਇੱਥੇ ਕੋਈ ਪਾਣੀ ਭਰਿਆ ਨਹੀਂ ਸੀ। ਤਾਂ ਹੋਰ Truck ਅਤੇ ਇੱਕ ਡੰਪਰ Truck ਵੀ ਇੱਥੋਂ ਲੰਘਿਆ, ਪਰ ਉਸ ਤੋਂ ਬਾਅਦ ਸੜਕ ਜਿਹੜੀ ਆ ਢਹਿ ਗਈ ਤਾਂ ਉਸ ਦਾ Truck ਜਿਹੜਾ ਇਸ ਟੋਏ ਦੇ ਵਿੱਚ ਜਾ ਕੇ ਡਿੱਗ ਗਿਆ। ਮੌਕੇ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ। Beer ਦੇ ਨਾਲ ਪੂਰੀ ਤਰੀਕੇ ਦੇ ਨਾਲ ਭਰਿਆ ਹੋਇਆ ਸੀ Truck, ਸੜਕ ਦੇ ਵਿੱਚ ਐਡਾ ਟੋਆ ਪੈ ਗਿਆ ਕਿ ਉਸ ਦੇ ਵਿੱਚ ਜਾ ਕੇ ਡਿੱਗ ਜਾਂਦਾ ਹੈ ਤੇ Truck ਜਿਹੜਾ ਆ ਪੁੱਠਾ ਹੋ ਜਾਂਦਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ।